ਮਨ ਲੋ ਆ ਹੜੰਬਾ ਯਾਰ ਤੁਸੀਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆ ਹੜੰਬਾ ਕਿਸੇ ਨੇ ਵੇਖਿਆ ਐਡਾ 1 2 3 4 5 ਐਨੇ ਮੂੰਹ ਐਡਾ ਹੜੰਬਾ ਦੇਖਿਆ ਕਿਸੇ ਨੇ ਇਹ ਹੜੰਬੇ ਬਣਦੇ ਆ ਮਨ ਲੋ ਦਰਾਹੇ ਮੈਂ ਪੰਜਾਬ ਦੇ ਵਿੱਚ ਚੱਲਦਾ ਨਹੀਂ ਦੇਖਿਆ ਪਰ ਜੇ ਤੁਸੀਂ ਇੱਥੇ ਬਣਦੇ ਦੇਖੋ ਤਾਂ ਇਧਰਲੇ ਪਾਸੇ ਬਹੁਤ ਵੱਡੀ ਫੈਕਟਰੀ ਆ ਉਹ ਪਰੇ ਨੂੰ ਦੇਖੋਗੇ ਨਾ ਇਹ ਘਟੋ ਘਟ 35 40 ਕਿੱਲਾਂ ਚ ਇਹ ਫੈਕਟਰੀ ਆ ਇਹ ਫੈਕਟਰੀ ਯੋਧਾ ਵਾਲਿਆਂ ਦੀ ਆ ਦੇਖ ਯੋਧਾ ਆ ਦੇਖੋ ਲੋਕੋ ਲੱਗਾ ਯੋਧਾ ਇਹ ਨਾ ਇਹਨਾਂ ਦਾ ਅਸਲ ਦੇ ਵਿੱਚ ਨੈਸ਼ਨਲ ਪੱਧਰ ਤੇ ਵੱਡਾ ਵਪਾਰ ਆ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਵਪਾਰ ਨੂੰ ਬਹੁਤ ਵੱਡਾ ਯੋਗਦਾਨ ਆ ਯੋਧਾ ਆ ਲੈੰਦਾ ਵੱਡੀ ਫੈਕਟਰੀ ਆ ਵੱਡਾ ਕੰਮ ਆ ਆਪਣੇ ਨਾਲ ਬਾਈ ਗੁਰਤੇਜ ਆ ਗੁਰਤੇਜ ਬਾਈ ਸਾਸੀ ਕਾ ਮੇਰੇ ਵੱਲੋਂ ਤੁਹਾਨੂੰ ਇੱਥੋਂ ਆਇਆ ਨੂੰ ਪਿਆਰ ਭਰੀ ਸਾਸੀ ਕਾ ਨੂੰ ਸਾਰੇ ਕਿਸਾਨ ਵੀਰਾਂ ਨੂੰ ਜੀ ਆਇਆਂ ਆਖਦੇ ਆ ਜਿਹੜਾ ਡੋਲਾ ਬਣਾਇਆ ਨਾ ਡੋਲਾ ਹਾਂਜੀ ਇਹ ਉਹਦੇ ਵਾਲਾ ਪ੍ਰੀਤ ਇਹਨਾਂ ਦਾ ਉਹੋ ਆਪਣੇ ਭੈਂਕੇ ਵਾਲਾ ਹਣਾ ਕੰਮ ਵੀ ਉਹੀ ਕਰਦੇ ਆ ਗੁਰਤੇਜ ਹਾਂਜੀ ਭਾਈ ਉਹ ਮੈਨੂੰ ਹੜੰਬੇ ਬਾਰੇ ਦੱਸ ਇਹ ਕਿੱਥੇ ਜਾਂਦੇ ਆ ਇਹ ਯਾਰ ਆਪਣੇ ਪੰਜਾਬ ਚ ਤਾਂ ਚੱਲਦੇ ਨਹੀਂਗੇ ਇਹ ਇਹ ਥਰੇਸ਼ਰ ਆ ਜੀ ਆਪਣੇ ਜਿਵੇਂ ਐਮਪੀ ਮੱਧ ਪ੍ਰਦੇਸ਼ ਹੋ ਗਿਆ ਕਰਨਾਟਕਾ ਹੋ ਗਿਆ ਮਹਾਰਾਸ਼ਟਰਾ ਹੋ ਗਿਆ ਇਹ ਉੱਧਰ ਲੇ ਸਨ ਦਾ ਰਾਜਸਥਾਨ ਹੋ ਗਿਆ ਹਾਂ ਇਹ ਆਪਣੀਆਂ ਮਲਟੀ ਕ੍ਰੌਪ ਦੀਆਂ ਫਸਲਾਂ ਕੱਟ ਰਿਹਾ ਅੱਛਾ ਹਾਂਜੀ ਜਿਵੇਂ ਸਰੋਂ ਲਾ ਲਓ ਈਸਵ ਗੋਲ ਲਾ ਲਓ ਸ਼ੋ ਹਾਂਜੀ ਹਾਂ ਮੂੰਗ ਦਾ ਡਾਟਰੈਕਟਰ ਰੱਖਾਈਦਾ ਹੋਊ ਇਹਨੂੰ ਦਾ ਯਾਰ ਕੋਈ 55 ਕਿਐਚਪੀ ਦਾ ਟਰੈਕਟਰ ਬੜੇ ਆਰਾਮ ਨਾਲ ਚਲਾ ਦਿੰਦਾ ਖਿੱਚ ਲੈਂਦਾ ਇਹਨੂੰ ਹਾਂਜੀ ਹਾਂਜੀ ਪੀਟੀਓ ਤੇ ਚੱਲਦਾ ਇਹ ਇਹ ਜਿਹੜੇ ਹਸਾਬ ਨਾਲ ਬਣੀ ਜਾਂਦੇ ਐ ਇੰਨੇ ਪੱਕਦੇ ਇੰਨੀ ਮੰਗ ਹਾਂਜੀ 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 ਹੁਣ ਮੱਕੇ ਵਾਲੇ ਮੇਜਸ ਕਰਦਾ ਸੀਜ਼ਨ ਆ ਉਹ ਕੁਆਂਟੀਟੀ ਚ ਜਾ ਰਿਹਾ ਨਾਲ ਬੈਕ ਟੋਕਰੀ ਜਾ ਰਹੀ ਹੈ ਰਾਜਸਥਾਨ ਵਗੈਰਾ ਤੇ ਇਹਦੇ ਬਾਰੇ ਫਿਰ ਮੈਨੂੰ ਦੇਹ ਜਾਣਕਾਰੀ ਮੈਂ ਤੁਹਾਨੂੰ ਇੱਕ ਆਪ ਦਾ ਐਕਸਪੀਰੀਅੰਸ ਦੱਸਦਾ ਵੀ ਮੈਂ ਨਾ ਯੋਧਾ ਵਾਲਿਆਂ ਦਾ ਸਪਰਸੀਡਰ ਫਲਮਾਇਆ ਸੀ ਜਦੋਂ 3-4 ਸਾਲ ਪਹਿਲਾਂ ਹਾਂਜੀ ਬਾਈ ਤੂੰ ਹੀ ਜਾਣਕਾਰੀ ਦਿੱਤੀ ਹੈ ਨਾ ਗੁਰਤੇਜ 2021 ਧੂਰੀ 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 ਐਂਡ ਆਪਾਂ ਕਰੀ ਸੀ ਸ਼ਾਇਦ ਮੇਰੇ ਹਿਸਾਬ ਨਾਲ ਮੇਰੇ ਲਈ ਉਹ ਸ਼ਾਇਦ ਪਹਿਲਾ ਐਕਸਪੀਰੀਅੰਸ ਸੀਗਾ ਹਾਂਜੀ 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 ਤੇ ਤੁਹਾਡੇ ਵਾਲਾ ਜਿਹੜਾ ਲੋਕਾਂ ਦੇ ਰਿਵਿਊ ਸੀਗੇ ਉਹ ਕਹਿੰਦੇ ਜੋਧਾ ਵਾਲਿਆਂ ਦਾ ਜਿਹੜਾ ਹੈਗਾ ਉਹ ਸਭ ਤੋਂ ਜੈਜ ਰੇਟ 'ਚ ਮਿਲਿਆ ਬਿਲਕੁਲ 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 ਐਵੇਂ ਆ ਨਾ ਬਿਲਕੁਲ ਹੋ ਗਿਆ ਹੁਣ ਫਿਰ ਬਾਹਲੇ ਪੇਕਣ ਲੱਗ ਗਏ ਤੇ ਰੇਟ ਤਾਂ ਨਹੀਂ ਬਤਾਉਂਦਾ ਨਾ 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 ਰੇਟ ਵੀ ਲੋਕਾਂ ਨਾਲ ਉਹ ਬਹੁਤ ਜਾਨਵਰ ਰੱਖੇ ਹੋਏ ਨੇ ਕੁਆਲਿਟੀ ਨਾਲ ਕੋਈ ਕ ਕਵਾਲਿਟੀ ਦਾ ਪੂਰਾ ਧਿਆਨ ਰੱਖਦੇ ਆ। ਇੱਕ ਇੱਕ ਆਹ ਕਰਨ ਲੱਗੀ ਆ ਵੀ ਇਹ ਇਹ ਸੁਪਰਸੀਡਰ ਜ਼ੋਰ ਘੱਟ ਲਵਾਉਂਦਾ। ਉਹੋ ਹੀ ਸਾਰਾ ਕੋਸ਼ ਆ ਯਾਰ, ਉਹੋ ਹੀ ਸ਼ਾਵਟ ਐ। ਉਹੋ ਜਿਹੀ ਕੰਪਨੀਆਂ ਗੇਅਰ ਲਾਉਂਦੀਆਂ, ਉਹੋ ਜਿਹਾ ਬਲੇਡ ਆ। ਉਹਨਾਂ ਹੀ ਭਾਰ ਆ। ਇਹ ਜ਼ੋਰ ਮਤਲਬ ਜ਼ੋਰ ਦਾ ਫਰਕ ਕਿੱਥੇ ਪੈ ਜਾਂਦਾ ਇਹਦੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹਣਾ। ਹੂੰ। ਵੀ ਜਿਹੜੀ ਆਪਾਂ ਇਹਦੇ ਵਿੱਚ ਸ਼ੀਡ ਯੂਜ਼ ਕਰਦੇ ਆ ਉਹ ਨਾਮੀ ਕੰਪਨੀਆਂ ਨਹੀਂ ਕਰਦੇ ਆ। ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਗੇਅਰ ਲਾ ਰਹੇ ਆ ਆਪਾਂ ਜੀਐਨਏ ਕੰਪਨੀ ਦਾ ਲਾ ਰਹੇ ਆ ਕੋਈ ਲੋਕਲ ਬ੍ਰਾਂਡ ਨਹੀਂ ਲਾ ਰਹੇ ਬਿਲਕੁਲ ਹਾਂ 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 ਉਸ ਤੋਂ ਬਾਅਦ ਜਿਹੜਾ ਆਪਾਂ ਨੇ ਐਤਕੀ ਫੁੱਲੀ ਗੇਅਰ ਡਰਾਈਵ ਕਰਤਾ ਸੁਪਰਸੀਡਰ ਹੂੰ ਇਹਦੇ ਨਾਲ ਟਰੈਕਟਰ ਤੇ ਹਾਂਜੀ ਪਹਿਲਾਂ ਚਾਈਨ ਆਉਂਦੀ ਸੀ ਜਾਂ ਕੋਈ ਸੈਮੀ ਗੇਅਰ ਲਾ ਰਿਆ ਚੈਨ ਪਲੱਸ ਗੇਅਰ ਜਾਂ ਕੋਈ ਵਰਮ ਸਿਸਟਮ ਲਾ ਰਿਆ ਆ ਆਪਾਂ ਫੁੱਲੀ ਗੇਅਰ ਡਰਾਈਵ ਚ ਦੇ ਰਹੇ ਆ ਇੱਕ ਤਾਂ ਕਿਸਾਨ ਨੂੰ ਟਾਈਮ ਨਹੀਂ ਲੱਗਦਾ ਰੋਟਾਵੇਟਰ ਬਣਾਉਣ ਨੂੰ ਇਹਨੂੰ ਸਟੈਂਡ ਦੇ ਉੱਪਰ ਆਪਾਂ ਅਟੈਚ ਤੇ ਡੀ ਅਟੈਚ ਕਰ ਸਕਦੇ ਆ ਠੀਕ ਆ ਹੋ ਗਿਆ ਤੇ ਜਿਹੜੇ ਆਪਾਂ ਇਹਦੀ ਚੱਲਣ ਦੀ ਗੱਲ ਕਰਦੇ ਆ ਉਹ ਫੇਰ ਉੱਥੇ ਕੁਆਲਿਟੀ ਤੇ ਆਰ ਐਨ ਡੀ ਤੇ ਆ ਜਾਂਦੀ ਆ ਹੂੰ ਆਮ ਸੁਪਰ ਸੀਡਰਾਂ ਨਾਲੋਂ ਬਹੁਤ ਹੀ ਰਹਿਲਾ ਚੱਲਦਾ ਤੇ ਜ਼ਿਮੀਦਾਰ ਦੀ ਤੇਲ ਦੀ ਖਪਤ ਆਸੀਂ ਚਾਹੁੰਦੇ ਆ ਵੀ ਕਿਸਾਨ ਦਾ ਪੈਸਾ ਵੇਸਟ ਨਾ ਜਾਵੇ ਹੂੰ ਯਾਰ ਇਹ ਇਹ ਫਰਕ ਪੈਂਦਾ ਗਰਤੇਜ ਬਈ ਬਹੁਤ ਵਾਰ ਮਤਲਬ ਸੁਣਨ ਚਾਇਆ ਵੀ ਇਹਦੇ ਵਿੱਚ ਕੋਈ ਕਹਿੰਦਾ ਸੱਤ ਗਰਾਰੀਆਂ ਜੀ ਇਹਦੇ ਵਿੱਚ ਪੰਜ ਗਰਾਰੀਆਂ ਜੀ ਇਹਦੇ ਵਿੱਚ ਤਿੰਨ ਗਰਾਰੀਆਂ ਗਰਾਰੀਆਂ ਦੀ ਗਿਣਤੀ ਵਧਣ ਘਟਣ ਨਾਲ ਵੀ ਲੋਡ ਤੇ ਫਰਕ ਪੈਂਦਾ ਬਿਲਕੁਲ ਜੀ ਜਿੰਨੀ ਜ਼ਿਆਦਾ ਗਰਾਰੀਆਂ ਹੋਣਗੀਆਂ ਉਹ ਜ਼ਿਆਦਾ ਸਰਵਾਈਵ ਕਰੂਗਾ ਆਪਾਂ ਇਹ ਚ ਪੰਜ ਗੇਅਰ ਰਿਡਿਊਸ ਕੀਤੇ ਨੇ ਜਿਹਦੀ ਅੱਜ ਤੱਕ ਕੋਈ ਵੀ ਆਪਾਂ ਨੂੰ ਕੰਪਲੀਟ ਨਹੀਂ ਆਈ ਬਈ ਜਦੋਂ ਆਪਾਂ ਕਹਿ ਲਈਏ ਵੀ ਹਰ ਗਰਾਰੀ ਗਰਾਰੀ ਦੇ ਨਾਲ ਜਦੋਂ ਕਸੜਦੀ ਆ ਤਾਂ ਉਹ ਕੁਝ એનર્ਜੀ ਨੂੰ ਵੇਸਟ ਕਰਦੀ ਆ ਵੇਸਟ ਕਰਦੀ ਆ ਹਣਾ ਹਾਂਜੀ ਹਾਂਜੀ ਤਾਂ ਜਿੰਨੀਆਂ ਗਰਾਰੀਆਂ ਗਰਾਰੀ ਨਾਲ ਘੱਟ ਘਸੜਨਗੀਆਂ ਓਨੀ એનર્ਜੀ ਘੱਟ ਵੇਸਟ ਹੋਊ ਘੱਟ ਵੇਸਟ ਹੋਊਗੀ ਕੰਮ ਜ਼ਿਆਦਾ ਕਰੂਗਾ ਵੀ ਹਰ એનર્ਜੀ ਜਦੋਂ ਗਾਂ ਦੀ ਗਾਂ ਟਰਾਂਸਫਰ ਹੁੰਦੀ ਹੈ ਤਾਂ ਕੁਝ એનર્ਜੀ ਵੇਸਟ ਹੁੰਦੀ ਹੈ ਵੇਸਟ ਹੁੰਦੀ ਹੈ ਵੀ ਇਹ એનર્ਜੀ ਦਾ ਕਿੰਨੇ ਜਮ ਹਾਂਜੀ ਹਾਂਜੀ ਤਾਂ ਜਿੰਨੇ ਉਹਦੀ ਆਪਾਂ ਟਰਾਂਸਫਰ ਹੋਣ ਦੀ ਘਟਾ ਦਿਆਂਗੇ ਗਿਣਤੀ ਤੇ ਉਹ એનર્ਜੀ ਸੇਵ ਹੋ ਜਾਊਗਾ ਬਿਲਕੁਲ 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 ਹਣਾ ਸਹੀ ਗੱਲ ਬਣ ਗਈ ਨਾ ਤਾਂ ਗਰਾਰੀਆਂ ਘਟਣ ਦੇ ਨਾਲ ਇਹਦਾ ਲੋਡ ਆ ਜਿਹੜਾ ਉਹ 0% ਲੋਡ ਆ ਜੀ ਹਾਂ ਹੁਣ ਆਪਾਂ ਇਹਦੇ ਪੇਂਟ ਦੀ ਕੁਆਲਿਟੀ ਦੀ ਤੇ ਇਹਦੀ ਬੰਤਰ ਦੀ ਗੱਲ ਕਰ ਲੈਨੇ ਆ ਹੂੰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਨਾਮੀ ਕੰਪਨੀਆਂ ਦੀ 5mm ਦੀ ਸ਼ੀਟ ਯੂਜ਼ ਕਰ ਰਹੇ ਆ ਜੀ ਉਸ ਤੋਂ ਬਾਅਦ ਜਿਹੜੀ ਇਹ ਸ਼ੀਟ ਆ ਲੇਜ਼ਰ ਕਟਿੰਗ ਆ ਜੀ ਲੇਜ਼ਰ ਕਟਿੰਗ ਹੋਣ ਤੋਂ ਬਾਅਦ ਜਿਹੜਾ ਇਹ ਪੀਸ ਵੈਲਡਿੰਗ ਹੁੰਦਾ ਉਹ ਆਪਣੇ ਰੋਬਟ ਚੱਲਦੇ ਨੇ ਰੋਬਟ ਬਿਲਡਿੰਗ ਆ ਜੀ ਰੋਬਟ ਬਿਲਡਿੰਗ ਤੋਂ ਹੋਣ ਤੋਂ ਬਾਅਦ ਆਪਾਂ ਇਹਨੂੰ ਸ਼ਾਰਟ ਬਲਾਸਟ ਕਰਦੇ ਆ ਨਾ ਕਿ ਸਿੰਪਲ ਪ੍ਰਾਈਮਰ ਮਾਰਦੇ ਆ ਠੀਕ ਆ ਸ਼ਾਰਟ ਬਲਾਸਟ ਹੋਣ ਤੋਂ ਬਾਅਦ ਫੇਰ ਇਹਨੂੰ ਪਾਊਡਰ ਕੋਟ ਪੇਂਟ ਕੀਤਾ ਜਾਂਦਾ ਸਮਝ ਗਿਆ ਜਿਹੜਾ ਇਹਦੀ ਸ਼ਾਈਨਿੰਗ ਦੇ ਵਿੱਚ ਤੇ ਇਹਦੀ ਲਾਈਫ ਦੇ ਵਿੱਚ ਹੋਰ ਜ਼ਿਆਦਾ ਵਾਧਾ ਕਰਦਾ ਵਾਧਾ ਕਰ ਦਿੰਦਾ ਹਾਂਜੀ ਜੀ ਹੁਣ ਆਪਾਂ ਇਹਦੀ ਗੱਲ ਕਰੀਏ ਬਲੇਟਾਂ ਦੀ ਇਹਦੇ ਬਲੇਟ ਵੀ ਜ਼ਿਮੀਦਾਰਾਂ ਦੇ ਰਿਵਿਊ ਦੇ ਹਿਸਾਬ ਦੇ ਨਾਲ ਆਪਾਂ ਨੇ ਬੋਰਨ ਸਟੀਲ ਦੇ ਲਾ ਰੱਖੇ ਨੇ ਜੀ ਜਿਹੜੇ ਕਿ ਜ਼ਿਆਦਾ ਸਮਾਂ ਖੇਤੀ ਦੇ ਵਿੱਚ ਲਾਹੇਬੰਦ ਹੁੰਦੇ ਨੇ ਇੱਕ ਇੱਕ ਮੈਨੂੰ ਥੋੜਾ ਜਿਹਾ ਫਰਕ ਇਹਦਾ ਇਹ ਵੀ ਲੱਗਿਆ ਕਿ ਜਦੋਂ ਇਹ ਰੋਟਾਵੇਟਰ ਬਣੂਗਾ ਤਾਂ ਇਹ ਬਲੇਡ ਆ ਜਿਹੜੇ ਰੋਟਾਵੇਟਰ ਚ ਜ਼ਿਆਦਾ ਬੈਟਰ ਕੰਮ ਹਾਂਜੀ ਜ਼ਿਆਦਾ ਬੈਟਰ ਕਰਨਗੇ ਹਾਂ ਨਾ ਵੈਸੇ ਵੀ ਲੋਡ ਨਹੀਂ ਲਊਗਾ ਤੇ ਉਹ ਵੀ ਵਧੀਆ ਰੋਗੇ ਹਾਂ ਕਿਉਂਕਿ ਜਿਹੜੇ ਆਮ ਸੁਪਰਸੀਡਰ ਦੇ ਵਿੱਚ ਥੋੜੇ ਲੰਬੇ ਪਲੇਟ ਮਾਰਤ ਹੁੰਦੇ ਆ ਹਾਂਜੀ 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 ਉਹ ਫਿਰ ਰੋਟਾਵੇਟਰ ਬਣਦਾ ਜਾਂਦਾ ਉਹ ਪੋਲੀ ਵਾਲੀ ਰੱਖ ਦਿੰਦਾ ਪੋਲੀ ਵਾਲੀ ਰੱਖ ਦਿੰਦਾ ਫਿਰ ਉਹ ਬਜਾਈ ਦੇ ਕੰਮ ਨਹੀਂ ਤੇ ਆਪਣੀ ਆਰ ਐਨ ਡੀ ਟੀਮ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਗਿਆ ਇਹਦੇ ਵਿੱਚ ਹੂੰ ਜਿਵੇਂ ਹੁਣ ਤੁਸੀਂ ਆ ਪਾਈਪ ਦੀ ਲਾ ਲਓ ਆਮ ਤੱਕ ਹੀ ਕੰਪਨੀਆਂ ਨਾਰਮਲ ਪਾਈਪ ਲਾ ਦਿੰਦੀਆਂ ਨੇ ਇਹਦੇ ਚ ਸਪਰਿੰਗ ਵਾਲਾ ਆ ਆਪਾਂ ਤਾਰ ਵਾਲਾ ਪਾਈਪ ਲਾਇਆ ਵੀ ਕੋਈ ਬੀਜ ਦੀ ਖਾਦ ਦੀ ਕੋਈ ਦਿੱਕਤ ਵੀ ਕਿਸੇ ਵੀ ਕਿਸਮ ਨਾਲ ਇਹ ਮੋਚਣਾ ਨਹੀਂ ਚਾਹੀਦਾ ਇੱਕ ਮੈਨੂੰ ਥੋੜਾ ਜਿਹਾ ਹੋਰ ਵੀ ਲੱਗਦੀ ਹੈ ਗੱਲ ਜਿਹੜੀ ਪਤਾ ਨਹੀਂ ਮੇਰਾ ਭਲੇਖਾ ਪਤਾ ਨਹੀਂ ਹੈਗੀ ਹੋਈ ਆ ਹਾਂਜੀ ਵੀ ਇਹ ਥੋੜਾ ਜਿਹਾ ਖੜਮੇ ਲੋਟ ਆ ਪਾਈ ਪਾਂ ਜੀਆਂ ਹਾਂਜੀ ਉਹ ਬੇਛਦੀਆਂ ਜੀਆਂ ਨਹੀਂ ਇਹ ਜਿੰਨੀਆਂ ਸਰ ਖੜੀਆਂ ਹੋਣਗੀਆਂ ਉਹਦੇ ਨਾਲ ਬੀਜ ਰੁਕੂਗਾ ਨਹੀਂ ਹਾਂ ਜਿੰਨੀਆਂ ਲਦਣ ਗਿਆ ਉਹਦੇ ਨਾਲ ਫਿਰ ਬੀਜ ਖੜਨ ਦੀ ਸਮੱਸਿਆ ਆ ਜਾਂਦੀ ਆ ਹਾਂ ਵੀ ਉਹ ਜਿੰਨਾ ਆਪਾਂ ਐਵੇਂ ਹੋਊਗਾ ਉਹਨਾਂ ਫਿਰ ਬੀਜ ਨੂੰ ਰੁੜ ਕੇ ਹਣਾ ਔਖਾ ਜਿੰਨਾ ਖੜਮਾ ਉਤੋਂ ਸਿੱਧਾ ਡਿੱਗੀ ਜਾਂਦਾ ਤੇਰੇ ਪਿਸਤੌਲ ਦੀ ਕੁਆਲਿਟੀ ਬਹੁਤ ਹੀ ਵਧੀਆ ਅਲਟੀਮੇਟ ਆਪਾਂ ਲਾ ਰੱਖੀ ਆ ਰੈਟ ਦੇ ਪਿਸਤੌਲ ਯੂਜ਼ ਕਰ ਰਹੇ ਹਾਂ ਇਸ ਟਾਈਮ ਅਸੀਂ ਰੈਟ ਕੰਪਨੀ ਦੇ ਹਾਂਜੀ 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 ਜੀ 2 ਫੁੱਟ ਵੇਅਰ ਦੇਤੇ ਜੀ ਜਿਵੇਂ ਆਮ ਕੀ ਹੁੰਦਾ ਬੈਕ ਤੇ ਹੀ ਹੁੰਦਾ ਜੀ ਵੀ ਸਾਨੂੰ ਇਹ ਆ ਵੀ ਸੇਫਟੀ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ ਹੂੰ ਉਹਦੇ ਕਾਰਨ ਕਰਕੇ ਫਾਰਮਰ ਇੱਥੇ ਵੀ ਪੈਰ ਰੱਖ ਸਕਦਾ ਸਭ ਤੋਂ ਵੱਡੀ ਗੱਲ ਇਹਦੇ ਹੌਪਰ ਦੀ ਆ ਗਈ ਆਮ ਤੁਸੀਂ ਦੇਖਿਆ ਹੋਣਾ ਵੀ ਸੈਂਪਲ ਜਾਂ ਲੋਗ ਲੱਗਾ ਹੁੰਦਾ ਸੈਂਪਲ ਜਾਂ ਢੱਕਣ ਹੁੰਦਾ ਜਦੋਂ ਆਪਾਂ ਇੱਕ ਸਾਈਡ ਤੋਂ ਚੱਕਦੇ ਆ ਉਹ ਚੱਕਿਆ ਨਹੀਂ ਜਾਂਦਾ 빙ਗਾ ਹੋ ਜਾਂਦਾ 빙ਗਾ ਹੋ ਜਾਂਦਾ ਹੁਣ ਕਿਸਾਨ ਵੀਰ ਇਹਨੂੰ ਇੱਕ ਸਾਈਡ ਤੋਂ ਇਕੱਲਾ ਬੰਦਾ ਵੀ ਬੜੇ ਆਰਾਮ ਨਾਲ ਚੱਕ ਸਕਦਾ ਹਾਂ ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਉਹ ਨਾ ਕੀ ਹੁੰਦਾ ਪੇਟੀ ਦੇ ਢੱਕਣ ਵਾਂਗੂ ਇੱਕ ਪਾਸਿਓਂ ਐ ਫਸਿਆ ਜਾਂਦਾ ਰਾਹ ਤੇ ਪਹੁੰਚ ਚੱਕਿਆ ਜਾਂਦਾ ਫਿਰ ਉਹਨੂੰ ਬਚਾਲੇ ਜਾਣਾ ਪੈਂਦਾ ਫਿਰ ਉਹਨੂੰ ਬਚਾਲੇ ਜਾਣਾ ਪੈਂਦਾ ਇਹ ਇਹ ਇਹਨੂੰ ਆਪਾਂ ਕਿਸੇ ਪਾਸੇ ਚੱਕ ਦੇਗੇ ਢੱਕਣ ਪੂਰੇ ਚੱਕਿਆ ਜਾਊਗਾ ਇਹ ਪੂਰਾ ਚੱਕਿਆ ਜਾਊਗਾ ਇੱਕ ਜਿਹੜਾ ਆਪਾਂ ਇਹ ਸਾਈਡ ਵਾਲਾ ਪੋਰ ਦਿੱਤਾ ਹੈ ਨਾ ਬਹੁਤ ਕੰਪਨੀਆਂ ਨੇ ਜਾਂ ਅਦਰ ਸੁਪਰਸੀਡਰ ਨੇ ਉਹਨਾਂ ਦੇ ਪੋਰ ਬੰਦ ਨਹੀਂ ਹੋ ਰਿਹਾ ਜੀ ਚੱਲਦਾ ਰਹਿੰਦੇ ਦਾਣੇ ਟਿਕਦੇ ਰਹਿੰਦੇ ਆ ਜੇ ਫਾਰਮਰ ਆਪਾਂ ਇਹ ਚ ਇੱਕ ਚੁਆਇਸ ਦੇ ਦੀਏ ਜੇ ਫਾਰਮਰ ਵੀਰ ਇਹਨਾਂ ਨੂੰ ਬੰਦ ਵੀ ਕਰਨਾ ਚਾਹੁੰਦੇ ਨੇ ਤਾਂ ਇਹਨੂੰ ਬੰਦ ਕਰ ਸਕਦੇ ਨੇ ਇਥੋਂ ਆਪਾਂ ਕਬਜ਼ਾ ਲਾਤਾ ਚੁੱਪ ਕਰਕੇ ਕਬਜ਼ਾ ਛੱਡ ਦਿਓ ਬੱਸ ਗੱਲ ਖਤਮ ਸਾਈਡ ਵਾਲਾ ਪੋਰ ਆ ਉਹ ਇੱਕ ਕਿਹੜੇ ਕੰਮ ਆਉਣਾ ਉਹ ਤੋਂ ਬਾਅਦ ਤਾਂ ਇਹ ਕੰਮ ਆਉਣਾ ਨਹੀਂ ਆਪਾਂ ਕਰ ਦੱਟਣ ਤੋਂ ਬਾਅਦ ਹਾਂਜੀ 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 ਹੂੰ ਉਸ ਤੋਂ ਬਾਅਦ ਆਪਾਂ ਇਹਦੀ ਗੱਲ ਕਰਦੇ ਆਂ ਡਿਸਕਾਂ ਦੀ ਇਹਦੇ ਵਿੱਚ ਆਪਾਂ ਐਸਐਸ ਮਟੀਰੀਅਲ ਸਟੈਨਲ ਸਟੀਲ ਦੀਆਂ ਡਿਸਕਾਂ ਯੂਜ਼ ਕੀਤੀਆਂ ਹੋਈਆਂ ਨੇ ਜੀ ਵਿੱਕਸਣ ਗਈਆਂ ਨੇ ਨਹੀਂ ਬਿਲਕੁਲ ਨਹੀਂ ਘਸਣਗੀਆਂ ਲਾਈਫ ਟਾਈਮ ਜ਼ਿਆਦਾ ਚੱਲਣਗੀਆਂ ਇਹ ਹੂੰ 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 ਜੀ ਵੀ ਮਤਲਬ ਇਹਨਾਂ ਦੀ ਲਾਈਫ ਆ ਜਿਹੜੀ ਉਹ ਜ਼ਿਆਦਾ ਹੈ ਹਾਂਜੀ ਆਮ ਇੱਕ ਚੀਜ਼ ਤੁਸੀਂ ਹੋਰ ਦੇਖੀ ਹੋਣੀ ਆ ਵੀਰੇ ਹੂੰ ਆ ਇਸ ਜਗ੍ਹਾ ਤੇ ਨਾ ਕਿਤੇ ਸ਼ੌਕਰ ਲੱਗਾ ਹੁੰਦਾ ਕਿਤੇ ਕੋਸ਼ ਹੁੰਦਾ ਉਹ ਆਪਣੀ ਜ਼ਮੀਨ ਦੇ ਵਿੱਚ ਉਲਗ ਦੇਖਣ ਨੂੰ ਸੋਹਣਾ ਲੱਗਦਾ ਪਰ ਉਹ ਵਰਕ ਨਹੀਂ ਪੂਰਾ ਕਰਦਾ ਅੱਛਾ ਉਹਦੇ ਕਰਕੇ ਆਪਾਂ ਨੇ ਇੱਥੇ ਸਪਰਿੰਗ ਵੱਡੇ ਲਾ ਰੱਖੇ ਨੇ ਵੱਡੇ ਸ਼ੌਕਰ ਲਾ ਰੱਖੇ ਨੇ ਜਿਹਦੇ ਨਾਲ ਨਾ ਤਾਂ ਇਹ ਮਿੱਟੀ ਫਸੂਗੀ ਜਿੰਨੀ ਲਚਕ ਚਾਹੀਦੀ ਆ 19 ਰੂਲੇ ਨੂੰ ਲਚਕ ਦਊਗਾ ਜਿਹੜਾ ਇਹਦੀ ਜਰਮੀਨੇਸ਼ਨ ਵਿੱਚ ਹੋਰ ਵਾਧਾ ਕਰਦਾ ਤੇ ਜੇ ਇਹਨੂੰ ਥੋੜੀ ਜੀ ਤਾੜ ਵਧਾਉਣੀ ਹੋਵੇ ਵੱਧ ਘਟ ਜੂਗੀ ਵੱਧ ਘਟ ਜਾਂਦੀ ਆ ਪੈਨ ਕੱਢੋ ਜਿੰਨੀ ਵਧਾਉਣੀ ਵਧਾਓ ਘਟਾਉਣੀ ਘਟਾਓ ਹਾਂ ਜੀ ਹਾਂ ਜੀ ਹਾਂ ਜੀ ਇਹ ਤਾੜ ਵੱਧ ਘਟ ਜਾਊਗੀ ਪਰ ਇਹ ਥੋੜਾ ਜਿਹਾ ਸੈਂਪਲ ਸੌਬਰ ਕੰਮ ਹੋ ਗਿਆ ਬਈ ਇਹਦੀ ਜਿਹੜੀ ਰਿਪੇਅਰ ਉਹ ਖਤਮ ਹੋ ਗਈ ਖਤਮ ਹੋ ਗਈ ਸਰ ਕਿਉਂਕਿ ਸਪਰਿੰਗ ਵੀ ਬਾਹਰ ਹੀ ਆ ਬਾਹਰ ਹੀ ਆ ਕੋਈ ਵੱਡੇ ਜਾਨ ਵਾਲਾ ਕੋਈ ਬੋਕੀ ਕੋਈ ਨਾ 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 ਕੋਈ ਸਿਸਟਮ ਖਤਮ ਹੋ ਗਿਆ ਸਿਸਟਮ ਖਤਮ ਹੈ ਜੀ ਉਸ ਤੋਂ ਬਾਅਦ ਇੱਕ ਨਾ ਤੁਸੀਂ ਆ ਚੀਜ਼ ਦੇਖੀ ਹੋਣੀ ਆ ਜ਼ਿਆਦਾਤਰ ਕੀ ਹੁੰਦਾ ਫੁੱਲ ਕਵਰੇਜ ਆ ਦਿੱਤਾ ਹੁੰਦਾ ਇੱਥੇ ਹਾਂ ਉਦੋਂ ਨਾ ਕੀ ਹੁੰਦਾ ਮਿੱਟੀ ਜਾਮ ਹੋ ਜਾਂਦੀ ਆ ਰੂਲਾ ਖੜ ਜਾਂਦਾ ਹੂੰ ਆਪਾਂ ਇਹਨੂੰ ਵੀ ਧਿਆਨ ਤੇ ਰੱਖ ਕੇ ਬਹੁਤ ਹੀ ਵਧੀਆ ਡਿਜ਼ਾਈਨ ਨਾ ਕੀਤਾ ਜਿਹੜਾ ਇਹਦੀ ਪ੍ਰੋਪਰ ਮਿੱਟੀ ਉਤਾਰੂਗਾ ਨਾ ਕਿ ਰੂਲਾ ਜਾਮ ਹੋਊਗਾ ਆ ਬਸ ਤੇ ਕੀ ਹੁੰਦਾ ਇੱਕ ਰੂਲਾ ਵੀ ਛੋਟਾ ਹੁੰਦਾ ਛੋਟਾ ਹੁੰਦਾ ਪਤਲਾ ਹੁੰਦਾ ਹਾਂਜੀ ਰੂਲਾ ਮੋਟਾ ਹੈ ਇਹ ਮੋਟਾਗਾ ਤੋਂ ਆ ਇਹਦੀ ਸਫਾਈ ਦੇ ਵਿੱਚ ਇੱਕ ਤਾਂ ਵਾਅਦਾ ਕਰੂਗਾ ਜੀ ਇੱਕ ਜਿੰਨੀ ਦਾਅਬ ਦੇਣੀ ਆ ਉਸ ਹਿਸਾਬ ਦੇ ਨਾਲ ਮੈਂ ਆਪਾਂ ਪਹਿਲਾਂ ਹੀ ਗੱਲ ਕਰਕੇ ਹਦਿਆਂ ਸ਼ੌਕਰਾਂ ਦੀ ਉਹਨੇ ਆਟੋਮੈਟਿਕਲੀ ਦਾਅਬ ਇਹ ਦੇ ਦੇ ਆ ਆ ਰੂਲਾ ਘੁੰਮਣ ਵਾਸਤੇ ਲਾਤਾ ਇਹ ਘੁੰਮਣ ਵਾਸਤੇ ਲਾਤਾ ਵੀ ਕਈ ਵਾਰੀ ਕੀ ਹੁੰਦਾ ਖੇਤ ਦੇ ਵਿੱਚ ਪ੍ਰਾਲ ਹੁੰਦਾ ਆਪਣੇ ਜ਼ਿਆਦਾ ਵੀ ਰੁਕੇ ਨਾ ਕਿਸੇ ਕਾਰਨ ਕਰਕੇ ਇਹ ਜ਼ਮੀਨ ਦਾ ਇਹ ਇਹ ਮੈਂ ਵੇਖਿਆ ਨਹੀਂ ਆਮ ਤੌਰ ਤੇ ਇਹ ਲੱਗਿਆ ਹਾਂ ਹਾਂ ਜੀ ਹਾਂ ਜੀ ਹਾਂ ਜੀ ਇਹ ਇਹ ਰੂਲੇ ਨੂੰ ਘਮਾਊਗਾ ਘਮਾਊਗਾ ਜੀ ਮਤਲਬ ਜਰ ਜੇ ਕਿਤੇ ਅ ਇੱਥੇ ਮਿੱਟੀ ਲੱਗ ਗਈ ਤਾਂ ਆ ਚੀਜ਼ੇ ਨੂੰ ਫੋਰਸਫੁਲੀ ਘਮਾਊਗੀ ਘਮਾਊਗੀ ਹਣਾ ਬਿਲਕੁਲ ਬਿਲਕੁਲ ਨਾ ਇਹ ਚ ਮਿੱਟੀ ਜਾਮ ਹੋਣੀ ਇਹਦੇ ਨਾਲ ਨਾ ਵੀ ਇਹਨੂੰ ਧੱਕੇ ਨਾਲ ਘਮਾਊਗੀ ਜੇ ਧੱਕੇ ਨਾਲ ਘਮਾਊਗੀ ਤਾਂ ਇਥੋਂ ਮਿੱਟੀ ਲੈ ਜੂ ਮਿੱਟੀ ਉਤਾਰ ਦੂਗਾ ਨਹੀਂ ਉਕੜੀ ਸਾਂ ਮਾਰਦਾ ਤੁਰਿਆ ਆਉਂਦਾ ਇੱਥੇ ਤੁਰਿਆ ਸਾਂ ਮਾਰਦਾ ਜਿਵੇਂ ਸੁਹਾਗਾ ਲੱਗਦਾ ਹੁੰਦਾ ਆਪਣਾ ਇਦਾਂ ਬਣ ਜਾਂਦਾ ਵੀ ਉਹ ਚੀਜ਼ ਉਹਦੇ ਨਾਲ ਖਤਮ ਹੋ ਜੂ ਹਾਂਜੀ ਹਾਂਜੀ ਘਮਾ ਸਹੀ ਜਦੇ ਹਲਾ ਤੂੰ ਇੱਕ ਆ ਸਟਾਰ ਲੱਗਣ ਤੱਕ ਜਾਂ ਰੂਲਾ ਮੋ ਮੋਟਾ ਹੋਣ ਤੱਕ ਹੀ ਦੇਖ ਲੈ ਵੀ 4-5 ਸਾਲ ਤਾਂ ਸੁਪਰਸੀਡਰ ਬਣਦਿਆਂ ਨੂੰ ਹੋਵੇ ਬਿਲਕੁਲ ਬਿਲਕੁਲ ਤਾਂ ਇੱਥੇ ਪਹੁੰਚ ਗਿਆ ਇੱਥੇ ਪਹੁੰਚ ਗਿਆ ਹਾਂ ਇਹ ਹੋ ਗਿਆ ਜੀ ਅਗਲੀ ਗੱਲ ਦੱਸੋ ਅਗਲੀ ਗੱਲ ਦੱਸੋ ਹੁਣ ਆਪਾਂ ਸਾਈਡ ਵੀਲ ਦੀ ਗੱਲ ਕਰਦੇ ਆਂ ਜੀ ਆਮ ਕੀ ਹੁੰਦਾ ਵੀ ਕਈ ਵੀਲ ਖੜ ਜਾਂਦੇ ਨੇ ਚੱਲਦੇ-ਚੱਲਦੇ ਹੂੰ ਇਹਨੂੰ ਆਪਾਂ ਇਸੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਇਹਦੇ ਆਰ ਪੀ ਐਮ ਕੱਢੇ ਹੋਏ ਨੇ ਜੀ ਆਰਪੀਐਮ ਕੱਢ ਕੇ ਆ ਗਰਾਰੀਆਂ ਨਾਲ ਮੈਚ ਕੀਤੇ ਹੋਏ ਨੇ ਜਿੰਨੇ ਵੀ ਕਿਸਾਨ ਵੀਰ ਇਹਦੇ ਵਿੱਚ ਦਾਣੇ ਪਾਉਣਗੇ ਜਾਂ ਬੀਜ ਪਾਉਣਗੇ ਇਹ ਨਹੀਂ ਹੋਊਗਾ ਵੀ ਪਾਇਆ ਕੁਝ ਹੋਰ ਆ ਬੀਜੂਗਾ ਕੁਝ ਹੋਰ ਕਹਿਣ ਦਾ ਮਤਲਬ ਕੀ ਆ ਵੀ ਆਪਾਂ 50 ਕਿਲੋ ਪਾਉਣਾ ਜੀ ਇਹ ਤਾਂ 60 ਪਾ ਗਿਆ ਜੀ ਇਹ ਤਾਂ 40 ਤੇ ਰਹਿ ਗਿਆ ਇਦਾਂ ਦੀ ਇਹ ਚ ਕੋਈ ਸਮੱਸਿਆ ਨਹੀਂ ਹੂੰ ਤੇ ਇੱਕ ਇਹ ਬਣਿਆ ਇੱਕੋ ਚਾਦਰ ਦੇ ਵਿੱਚੋਂ ਹੀ ਬਣਿਆ ਇਹਨੂੰ ਕੋਈ ਇੱਕੋ ਪਲੇਟ ਦੇ ਵਿੱਚੋਂ ਹੀ ਕੱਢਿਆ ਗਿਆ ਪੀਸ ਇੱਕੋ ਪਲੇਟ ਚੋਂ ਹੀ ਪ੍ਰੀ ਤੇ ਬਣਿਆ ਵਾ ਪੂਰਾ ਇੱਕੋ ਜੀ ਕੁਛ ਇਹਦੇ ਨਾਲ ਬੈਲਟ ਨਹੀਂ ਕੋਈ ਜੋੜ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ بس ਇਹਦੇ ਵਿਚਾਲੇ ਮੋਰੀ ਕੱਢੀ ਆ ਤੇ ਇਹਨੂੰ ਇੱਥੇ ਕੱਸਤਾ ਮਗਰਲੇ ਪਾਸੇ ਇਹਨੂੰ ਥੋੜਾ ਜਿਹਾ ਮਜ਼ਬੂਤੀ ਦਿੱਤੀ ਆ ਹੋਰ ਰੌਣ ਦਿਓ ਇੱਕ ਗੱਲ ਇਸ ਬੈਰਿੰਗਾਂ ਦੇ ਉੱਪਰ ਵੀ ਆਪਾਂ ਕੈਪ ਚਾੜਤਾ ਵੀ ਬੈਰੰਗਾ ਨੂੰ ਕੋਈ ਜਾਮ ਹੋਣ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਮਿੱਟੀ ਪਗਾਰਾ ਲਾ ਕੇ ਹਮ ਇੱਕ ਗਰੀ ਸਿੰਘ ਲਈ ਹਰੇਕ ਤਾਂ ਪੁਆਇੰਟ ਦੇ ਦਿੱਤੇ ਹਰੇਕ ਤਾਂ ਪੁਆਇੰਟ ਦਿੱਤੇ ਹੋਏ ਨੇ ਜੀ ਵੀ ਜਿੱਥੇ ਵੀ ਗਰੀ ਸਿੰਘ ਹੋਣੀ ਆ ਉਹ ਗਰੀ ਸਿੰਘ ਲਈ ਪੁਆਇੰਟ ਦੇ ਦਿੱਤੇ ਗਰੀ ਸਿੰਘ ਪੁਆਇੰਟ ਬਿਲਕੁਲ ਵੀ ਜਿਹੜਾ ਇਹ ਗਰੀਸ ਹੁੰਦਾ ਰਹੇ ਜੇ ਗਰੀਸ ਹੁੰਦਾ ਰਹੇ ਤਾਂ ਇਹਨੂੰ ਹੁੰਦਾ ਹੀ ਕੁਝ ਨਹੀਂ ਹੁਣ ਇੱਕ ਨਾ ਆਪਾਂ ਇਹ ਚ ਇਹ ਸਪੋਟਾਂ ਲਾਤੀਆਂ ਹੋਪਰ ਦੇ ਵਿੱਚ ਜੀ ਇਸ ਪੋਟਾਂ ਦਾ ਕੰਮ ਵੀ ਕਰਦੀਆਂ ਨੇ ਤੇ ਜਦੋਂ ਫਾਰਮਰ ਵੀਰ ਨੇ ਇਹਦੇ ਵਿੱਚ ਖਾਦ ਜਾਂ ਬੀਜ ਪਾਉਣਾ ਵਾ ਜੀ ਉਹ ਗੱਟੇ ਨੂੰ ਰੱਖ ਕੇ ਬੜੀ ਆਸਾਨੀ ਦੇ ਨਾਲ ਇਥੋਂ ਬੀਜ ਪਾ ਸਕਦਾ ਕਈ ਵਾਰ ਕੀ ਹੁੰਦਾ ਗੱਟਾ ਪਾਉਂਦੇ ਨੇ ਵਿੱਚ ਉਹ ਸਿੱਧਾ ਡਾਇਰੈਕਟ ਢੱਕ ਪੈਂਦਾ ਇੱਥੇ ਹੱਥ ਵੱਡੇ ਜਾਂਦੇ ਨੇ ਹੂੰ ਇਹ ਚੀਜ਼ ਦਾ ਵੀ ਆਪਾਂ ਨਿੱਕੇ ਨਿੱਕੇ ਗੱਲਾਂ ਦਾ ਇਹਦੇ ਵਿੱਚ ਧਿਆਨ ਰੱਖਿਆ ਹੋਇਆ ਕਾ ਵਾਕੇ ਯਾਰ ਮੈਨੂੰ ਤਾਂ ਐ ਲੱਗਦਾ ਵੀ ਜਿਹੜੀ ਤੇਰੀ ਆ ਖੇਲ ਆ ਇਹਦੇ ਵਿੱਚ ਵੀ ਕੋਈ ਜੋੜ ਹੈ ਨੀਗਾ ਨਾ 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 ਜੀ ਇਹ ਵੀ ਇੱਕੋ ਸ਼ੀਟ ਦੀ ਬਣੀ ਹੋਈ ਆ ਇੱਕ ਦੀ ਬਣੀ ਆ ਵਿਚਾਲੇ ਇੱਕ ਅੱਡ ਕਰਤਾ ਇਹਨੂੰ ਪਾਉਂਟ ਕਰਤਾ ਆ ਜਿਹੜੀ ਬੈਂਡਿੰਗ ਆ ਇੱਕ ਸ਼ੀਟ ਦੇ ਵਿੱਚੋਂ ਹੀ ਸਾਰਾ ਕੰਮ ਹੋਇਆ ਹੋਇਆ ਦਾ ਹੂੰ ਮੈਂ ਫਾਰਮਰ ਨੇ ਪੈਸਾ ਲਗਾਣਾ ਉਹਦੇ ਘਰੇ ਚੀਜ਼ ਖੜੀ ਵੀ ਸੋਹਣੀ ਲੱਗਣੀ ਚਾਹੀਦੀ ਆ ਤੇ ਖੇਤ ਚ ਚੱਲਣੀ ਵੀ ਸੋਹਣੀ ਚਾਹੀਦੀ ਆ ਤੇ ਸਬਸਿਡੀ ਬਾਈ ਸਬਸਿਡੀ ਇਹਦੇ ਤੇ ਅਪਰੂਵਡ ਆ ਜੀ ਜਿਵੇਂ ਆਪਾਂ ਜਾਣਦੇ ਆ ਵੀ ਸੀਆਰਐਮ ਸਕੀਮ ਆ ਚੁੱਕੀ ਆ ਉਹਦੇ ਵਿੱਚ 120000 ਰੁਪਿਆ ਸਬਸਿਡੀ ਇਹਦੇ ਤੇ ਮਿਲਦੀ ਆ ਮਿਲਦੀ ਆ ਆਪਣੇ ਕੋਲੇ 7 8 ਤੇ 9 ਫੁੱਟ ਸੁਪਰ ਸੀਡਰ ਅਵੇਲੇਬਲ ਨੇ 7 ਤੋਂ 8 ਤੇ 9 ਫੁੱਟ ਹਾਂਜੀ ਤੇ ਆਹ ਭਾਈ ਆਹਾ ਇਹ ਜ਼ੀਰੋ ਡ੍ਰਿਲ ਆ ਜੀ ਜ਼ੀਰੋ ਡ੍ਰਿਲ ਆ ਹਾਂਜੀ ਇਹ ਕਿੰਨੇ ਮਾਡਲ ਬਣਦੇ ਇੱਕੋ ਬਣਦਾ ਕਾ ਦੋ ਬਣਦੇ ਆ ਇਹ 9 11 13 ਤੇ 15 ਜੀ ਠੀਕ ਆ ਫਰੀ ਇਹਦੇ ਵੀ ਸਬਸਿਡੀ ਹੈਗੀ ਆ ਇਹਦੇ ਤੇ ਵੀ ਸਬਸਿਡੀ ਆਉਂਦੀ ਆ 50% ਗਰੁੱਪ 'ਚ 80% ਸਬਸਿਡੀ ਹੈ ਜੀ ਹੁਣ ਹੌਣ ਵਰਤੋਂ ਵਾਲੇ ਆਪਣੇ ਕੋਲੇ ਕਿੰਨੇ ਸੰਦ ਆ ਹੌਣ ਵਰਤੋਂ ਵਾਲੇ ਆਪਣੇ ਕੋਲੇ ਮਲਚਰ ਹੋ ਗਿਆ ਜੀ ਜੀ ਸ਼ਾਪਰ ਹੋ ਗਿਆ ਜੀ ਜ਼ੀਰੋ ਡ੍ਰਿਲ ਹੋ ਗਈ ਜੀ ਰੂਟਾਵੇਟਰ ਹੋ ਗਿਆ ਸੁਪਰਸੀਡਰ ਹੋ ਗਿਆ ਰੂਟਾਵੇਟਰ ਹੋ ਗਿਆ ਜੀ ਹਾਂਜੀ ਤੇ ਆ ਰੂਟਾਵੇਟਰ ਇਹਦੇ ਇਹਦੇ ਤੇ ਰੂਟਾਵੇਟਰ ਤੇ ਸਬਸਿਡੀ ਹੈ ਨਹੀਂ ਜੀ ਰੂਟਾਵੇਟਰ ਤੇ ਫਿਲਹਾਲ ਹੈ ਨਹੀਂ ਸਵੈਮ ਸਕੀਮ ਦੇ ਵਿੱਚ ਸਰਕਾਰ ਜਿਵੇਂ ਐਸਾ ਐਸਟੀ ਕੈਟਾਗਰੀ ਨੂੰ ਪਹਿਲਾਂ ਦੇ ਚੁੱਕੀ ਆ ਜੀ ਆਪਣੇ ਰਹੇਗੀ ਐਪਲੀਮੈਂਟ ਆ ਜਿਹੜਾ ਸਬਸਿਡੀ ਅਪਰੂਵਡ ਆ हां जे आओगी त मिलूगी हां जी ਇਹ ਚ ਇੱਕ ਚੀਜ਼ ਤੁਸੀਂ ਹੋਰ ਨਹੀਂ ਦੇਖੀ ਤੁਸੀਂ ਧਿਆਨ ਦਿਓ ਜਿਹੜਾ ਇਹਦਾ ਪਿਸਤੌਲ ਆ ਨਾ ਜ਼ੀਰੋ ਡ੍ਰਿਲ ਵਾਲਾ ਇਹ ਆਪਾਂ ਚਾਰਾਂ ਨਟਾ ਦੇ ਵਿੱਚ ਕੀਤਾ ਹੋਇਆ ਇਹ ਵੀ ਇੱਕ ਕਾਰਨ ਸੀ ਕਰਨ ਦਾ ਆਮ ਕੀ ਹੁੰਦਾ ਜਿਹੜਾ ਦੋ ਨਟਾਂ ਚ ਹੁੰਦਾ ਜਦੋਂ ਖਾਦ ਬੀਜ ਪੈਂਦਾ ਜਾਂ ਕੋਈ ਖੜਾ ਇੱਥੋਂ ਇਹਨੂੰ ਮੋਚ ਮਾਚ ਦਿੰਦਾ ਉਹਦਾ ਨਾ ਪਿਸਤੌਲ ਖਰਾਬ ਹੋ ਜਾਂਦਾ ਹੁਣ ਇਹਦੀ ਪਕੜ ਪੂਰੀ ਬਣ ਗਈ ਪਿਸਤੌਲ ਵੱਡਾ ਵਾ ਖਾਦ ਬੀਜ ਉਕਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਇਹਦੇ ਵਿੱਚ ਵੀ ਆਪਾਂ ਨੇ ਤਾਰ ਵਾਲਾ ਪੈਪ ਲਾਤਾ ਨਾ ਕਿ ਸਿੰਪਲ ਪੈਪ ਲਾਇਆ। ਹਾਂ ਵੀ ਨਹੀਂ ਅਗਲਾ ਦਾ ਜੀਰੋ ਡਰੈਲੀ ਆ। ਵੀ ਪੈਪ ਪੈਪ ਹੀ ਲਾਉਣੇ ਆ। ਇਹਦੇ ਤੇ ਵੀ ਸਪੋਰਟ ਸੇਮ ਹੀ ਆ। ਇਹਦੇ ਤੇ ਵੀ ਸਪੋਰਟ ਸੇਮ ਆ। ਆ ਖੁਰਨੀ ਦਾ ਤਕਰੀਬਨ ਤਕਰੀਬਨ ਸੁਪਰ ਸੀਡਰ ਵਾਲੀ ਆ। ਸਾਰੀ। ਹਾਂਜੀ ਹਾਂਜੀ। ਸਣੇ ਪਿਸਤੌਲ, ਸਣੇ ਪੈਪ, ਸਣੇ ਉੱਪਰਲਾ ਤੇ ਸਣੇ ਆਹ ਰੇ ਸਪਰੇਅ ਵਾਲਾ। ਹਾਂਜੀ ਹਾਂਜੀ। ਇਹ ਤਕਰੀਬਨ ਸਾਰਾ ਇੱਥੋਂ ਸੁਪਰ ਸੀਡਰ ਵਾਲਾ ਹੀ ਲਾਤਾ। ਇੱਥੋਂ ਸੁਪਰ ਸੀਡਰ ਵਾਲਾ ਲਾਤਾ। ਜਿਹੜੀ ਇਹਦੀ ਘੂੜੀ ਵੀ ਅਗਲੀ ਇਹ ਵੀ ਆਪਾਂ ਪੂਰੀ ਹੈਵੀ ਡਿਊਟੀ ਦੇ ਵਿੱਚ ਲਾਤੀ ਜਿਵੇਂ ਸੁਪਰ ਸੀਡਰ ਨੂੰ ਆਉਂਦੀ ਆ ਉਸ ਡਿਜ਼ਾਈਨ ਦੇ ਵਿੱਚ ਵੀ ਜੇ ਘਰੋਂ ਚਾਰ ਗੱਟੇ ਉੱਤੇ ਧਰ ਕੇ ਵੀ ਮਸ਼ੀਨ ਦੇ ਲੈ ਜਾਣੇ ਤਾਂ ਲਿਜਾਊਗੀ ਇੱਕ ਚੀਜ਼ ਤੁਸੀਂ ਹੋਰ ਦੇਖੀ ਹੋਣੀ ਆ ਇੱਥੇ ਨਾ ਬੁਸ਼ਾਂ ਦੇ ਕੀਤੇ ਹੁੰਦੇ ਕਈਆਂ ਦੇ ਜਾਂ ਛੋਟੇ ਛੋਟੇ ਬੈਰਿੰਗ ਲਾਏ ਹੁੰਦੇ ਆਪਾਂ ਪੂਰੀ ਟਾਪ ਦੀ ਕੁਆਲਿਟੀ ਦਿੱਤੀ ਆ ਇਹਦੇ ਉੱਤੇ ਵੀ ਕੈਪ ਚਾੜ ਰੱਖੇ ਨੇ ਵੀ ਜਿਹੜੇ ਇਹਦੀ ਲਾਈਫ ਦੇ ਵਿੱਚ ਹੋਰ ਜ਼ਿਆਦਾ ਵਾਧਾ ਕਰਦੇ ਨੇ ਹਾਂ ਵੀ ਇਹ ਇਹਦੇ ਵਿੱਚੋਂ ਮਿੱਟੀ ਇੱਥੋਂ ਵੱਢਣਾ ਸ਼ੁਰੂ ਨਹੀਂ ਹੋਊਗਾ ਬਾਹਰਲੇ ਪਾਸੇ ਦੇ ਮਿੱਟੀ ਨਹੀਂ ਲੱਗੂਗੀ ਆ ਪਈਏ ਦੀ ਅਡਜਸਟਮੈਂਟ ਵੀ ਆ ਨਟ ਤੋਂ ਕਰਤੀ ਬਹੁਤ ਈਜ਼ੀ ਆ ਬੰਦਾ ਇਹਨੂੰ ਖੋਲੇ ਜਿੰਨਾ ਮਰਜ਼ੀ ਡਾਊਨ ਅੱਪ ਅੱਗੇ ਕਰਨਾ ਕਰ ਸਕਦਾ ਜਦੋਂ ਆਪਾਂ ਮਸ਼ੀਨ ਆ ਜਿਹੜੀ ਵੀ ਮਤਲਬ ਆਹ ਚੱਕਰ ਨੇ ਆ ਆਪਣੇ ਦਾਣੇ ਗੇਰਨੇ ਆ ਇਹਨੇ ਆਪਾਂ ਨੂੰ ਉੱਚੀ ਨਹੀਂ ਰੱਖਣਾ ਇਹਨੇ ਉੱਚੀ ਨਹੀਂ ਰੱਖਣਾ ਤੇ ਇਹਦੀ ਵੀ ਅਡਜਸਟਮੈਂਟ ਇੱਥੋਂ ਦੇਤੀ ਆ ਇਹਦੀ ਵੀ ਅਡਜਸਟਮੈਂਟ ਆਪਾਂ ਇੱਥੋਂ ਦੇ ਰੱਖੀ ਆ ਜੀ ਹੂੰ ਪੇਂਟ ਦੀ ਕੁਆਲਿਟੀ ਹਰੇਕ ਪ੍ਰੋਡਕਟ ਦੇ ਵਿੱਚ ਆਪਣੀ ਪਾਊਡਰ ਕੋਟ ਹੀ ਆ ਸਿੰਪਲ ਲਿਕਵਿਡ ਪੇਂਟ ਆਪਾਂ ਨਹੀਂ ਕਰਦੇ ਪਾਉਡਰ ਕੋਡ ਦਾ ਯਾਰ ਇੱਕ ਫਾਇਦਾ ਇਹ ਆ ਕਿਉਂਕਿ ਇਹ ਸਾਲ ਦੇ ਵਿੱਚ ਇੱਕ ਵਾਰੀ ਚੱਲਣੀ ਆ ਮੁੜ ਕੇ ਸਾਲ ਹੈਗੀ ਆ ਖੜਨੀ ਬਿਲਕੁਲ ਜੀ ਤੇ ਸਾਲ ਖੜੂਗਾ ਉਹੀ ਸੰਦ ਜਿਹੜਾ ਬਣਿਆ ਵਧੀਆ ਜਿਹੜਾ ਬਣਿਆ ਹੈ ਜਿਹੜਾ ਬਣਿਆ ਨਹੀਂ ਵਧੀਆ ਉਹ ਮੁੜ ਕੇ ਸਾਲ ਨਹੀਂ ਖੜਦਾ ਆ ਜਿਹੜਾ ਰੋਟੇਟਰ ਆਪਣੇ ਕੋਲੇ ਇਹ 2.5 ਫੁੱਟ ਤੋਂ ਲੈ ਕੇ 12 ਫੁੱਟ ਤੱਕ ਆਪਣੇ ਕੋਲੇ ਅਵੇਲੇਬਲ ਰਹਿੰਦਾ ਹਰ ਟਾਈਮ 2.5 ਫੁੱਟ ਤੋਂ 12 ਫੁੱਟ ਤੱਕ ਅਵੇਲੇਬਲ ਆ ਤੇ ਹਰ ਵਕਤ ਆ ਕੋਈ ਕਹਿਣ ਦੀ ਲੋੜ ਨਹੀਂ ਲੈ ਜੇ ਤਾਂ ਚੈਨ ਦੀ ਲੋੜ ਨਹੀਂ ਆਰਡਰ ਦਿਓ ਹਰੇਕ ਜਗ੍ਹਾ ਆਪਣੀਆਂ ਪੰਜਾਬ ਹਰਿਆਣਾ ਰਾਜਸਥਾਨ ਡੀਲਰਸ਼ਿਪਾਂ ਨੇ ਜਿੱਥੇ ਵੀ ਫਾਰਮਰ ਕੰਟੈਕਟ ਕਰੇ ਮਾਲ ਮੰਗਾਵੇ ਆ ਜਿਹੜਾ ਵੀ ਉਹ ਨੰਬਰ ਉੱਪਰ ਦਿੱਤਾ ਹੋਇਆ ਉੱਤੇ ਕਾਲ ਕਰੋ ਨੇੜੇ ਦੇ ਡਿਸਟਰੀਬਿਊਟਰ ਦਾ ਨੰਬਰ ਮਿਲ ਜੂਗਾ ਮਿਲ ਜੂਗਾ ਤੇ ਨੇੜੇ ਤੋਂ ਹੀ ਸਰਵਿਸ ਮਿਲ ਜੂ ਨੇੜੇ ਤੋਂ ਹੀ ਸਰਵਿਸ ਮਿਲ ਜੂ ਸੀਜ਼ਨ ਦੇ ਰਿਕਾਰਡਿੰਗ ਆਪਣੀਆਂ ਸਰਵਿਸ ਵਾਲੀਆਂ ਵੈਣਾ ਹਰੇਕ ਡੀਲਰ ਕੋਲੇ ਟਾਈਮ ਸਰ ਪਹੁੰਚ ਜਾਂਦੀਆਂ ਨੇ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਕੋਈ ਬੰਦੇ ਨੇ ਲੈਣਾ ਚਾਹੁੰਦਾ ਤਾਂ ਉਹਨੂੰ ਬੁਕਿੰਗ ਕਰਾਉਣ ਦੀ ਲੋੜ ਨਹੀਂ ਆਵੇ ਤੇ ਪਾ ਕੇ ਲੈ ਜਾ ਆ ਕੇ ਤੇ ਪਾ ਕੇ ਲੈ ਜਾ ਜੇ ਤੁਸੀਂ ਸੁਪਰਸੀਡਰ ਯਾਰ ਤੁਸੀਂ ਸੁਪਰਸੀਡਰ ਲੈਣਾ ਚੋਪਰ ਲੈਣਾ ਤੁਸੀਂ ਰੋਟਾਵੇਟਰ ਲੈਣਾ ਤੁਸੀਂ ਜ਼ੀਰੋ ਡਰਿੱਲ ਲੈਣੀ ਆ ਤੁਸੀਂ ਯੋਧਾ ਵਾਲਿਆਂ ਨੂੰ ਆਪਣੇ ਧਿਆਨ ਚ ਜਰੂਰ ਰੱਖਣਾ ਬਹੁਤ ਸੋਹਣਾ ਸਚਾਰਾ ਸੋਹਣਾ ਕੰਮ ਕਰਦੇ ਆ ਤੁਹਾਡੇ ਘਰੇ ਖੜੀ ਚੀਜ਼ ਸੋਹਣੀ ਲੱਗੂਗੀ ਇਸ ਤਰ੍ਹਾਂ ਦਾ ਕੰਮ ਕਰਦੇ ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਕੋਈ ਸੰਦਸ ਦੇੜਾ ਤੁਸੀਂ ਨੇੜੇ ਦੇ ਡੀਲਰ ਦਾ ਨੰਬਰ ਆ ਜਿਹੜਾ ਉਹ ਹੇਠਾਂ ਦੇਤੇ ਨੰਬਰ ਤੋਂ ਫੋਨ ਕਰੋ ਜਿਹੜਾ ਤੁਹਾਡੇ ਨੇੜੇ ਹੋਇਆ ਤੁਸੀਂ ਏਰੀਆ ਦੱਸੋ ਉਹ ਸੇ ਡੀਲਰ ਦਾ ਨੰਬਰ ਮਿਲ ਜੂਗਾ ਮਾਰਕੀਟ ਦੇ ਵਿੱਚ ਤੁਸੀਂ ਮਾਰਕੀਟ ਦੇ ਵਿੱਚ ਨਾ ਤੁਸੀਂ ਸਾਰਿਆਂ ਤੋਂ ਪਤਾ ਕਰੋ ਤੇ ਯੋਧਾ ਵਾਲਿਆਂ ਦਾ ਰੇਟ ਜ਼ਰੂਰ ਆਮ ਨਾਲੋਂ ਫਰਕ ਬਿਲਕੁਲ ਬਿਲਕੁਲ ਹੈ ਬਿਲਕੁਲ ਕੁਆਲਿਟੀ 'ਚ ਵਾਧਾ ਹੋਊਗਾ ਰੇਟ ਆਮ ਦੇ ਮੁਕਾਬਲੇ ਬਿਲਕੁਲ ਜੈਨੂਇਨ ਹੋਊਗਾ ਜੀ ਹਾਂ ਰੇਟ ਦਾ ਜ਼ਰੂਰ ਫਰਕ ਹੁੰਦਾ ਇਹਨਾਂ ਦਾ ਦੋ ਮਿੰਟ ਦੇ ਵਿੱਚ ਰੋਟਾਵੇਟਰ ਬਣ ਜਾਂਦਾ ਡੀਐਕਟੀਵੇਟ ਐਕਟੀਵੇਟ ਕਰਨਾ ਜਾਂ ਡੀਐਕਟੀਵੇਟ ਕਰਨਾ ਹਾਂ ਬਈ ਇਹ ਐਵੇਂ ਵੀ ਨਹੀਂ ਬਹੁਤ ਆਸਾਨ ਅਲੱਗ-ਅਲੱਗ ਹੋ ਜਾਂਦਾ ਆਸਾਨੀ ਨਾਲ ਹੀ ਇਹ ਜੁੜ ਜਾਂਦਾ ਜੁੜ ਜਾਂਦਾ ਮਤਲਬ ਇੱਕ ਬੰਦਾ ਟਰੈਕਟਰ ਤੇ ਬੈਠਾ ਚਾਹੀਦਾ ਤੇ ਇੱਕ ਇਧਰੋਂ ਨਾਟਕ ਕੱਸ ਦੇਵੇ ਫੇਰ ਇਹ ਦੋ ਮਿੰਟਾਂ ਦੀ ਖੇਡ ਦੋ ਮਿੰਟਾਂ ਦੀ ਖੇਡ ਤੇ ਜੇ ਇਕੱਲੇ ਨੇ ਵੀ ਕਰਨਾ ਹੋ ਇਕੱਲੇ ਤੋਂ ਵੀ ਇਕੱਲੇ ਤੋਂ ਵੀ ਜਾਂਦਾ ਸਟੈਂਡ ਨਾਲ ਪ੍ਰੋਵਾਈਡ ਕਰਵਾਉਣਾ ਨਾਲ ਸਟੈਂਡ ਦੇਵਾਂਗੇ ਹਾਂਜੀ ਹਾਂਜੀ ਨਾਲ ਸਟੈਂਡ ਦੇਵਾਂਗੇ ਤੇ ਮੇਰਾ ਮੰਨਣਾ ਇਹ ਆ ਵੀ ਜੇ ਤੁਹਾਡੀ ਸਬਸਿਡੀ ਆਈ ਹੋਈ ਆ ਫੇਰ ਤੁਸੀਂ ਸੁਪਰ ਸੀਡਰ ਖਰੀਦੋ ਸੂਪਰਸੀਡਰ ਖਰੀਦੋਗੇ ਤਾਂ ਤੁਹਾਡਾ ਫਾਇਦਾ ਇਹ ਹੋ ਜਾਣਾ ਸੱਜਣੋ ਵੀ ਤੁਹਾਨੂੰ ਰੋਟਾਵੇਟਰ ਦੇ ਮੁੱਲ 'ਚ ਹੀ ਸੂਪਰਸੀਡਰ ਮਿਲ ਜਾਣਾ। ਬਿਲਕੁਲ ਸਬਸਿਡੀ ਹੈ ਜੀ। ਹਾਂ ਨਾ ਭਾਈ ਬਿਲਕੁਲ। ਤੇ ਜੇ ਕੱਲਾ ਰੋਟਾਵੇਟਰ ਵੀ ਖਰੀਦਣਾ ਉਹਦੇ ਫੇਰ ਵੀ ਕੋਈ ਗੱਲ ਨਹੀਂ ਜਵਾਬ ਇਹਨਾਂ ਦਾ ਫੇਰ ਵੀ ਹੈ ਨੀਗਾ। ਹਾਂਜੀ। ਛੋਟੇ ਤੋਂ ਲੈ ਕੇ ਵੱਡਾ ਸੂਪਰਸੀਡਰ ਵੀ ਬਣਦਾ ਛੋਟੇ ਤੋਂ ਲੈ ਕੇ ਵੱਡਾ ਰੋਟਾਵੇਟਰ ਵੀ ਬਣਦਾ ਸਾਰੇ ਸੰਦ ਹੀ ਬਣਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣਾ ਤੱਕ ਪਹੁੰਚਦੀ ਕਰ ਦਿਓ।